ਮੈਂ ਵਿਧਾਨ ਸਭਾ 'ਚ ਵੀ ਗੱਲ ਕਹੀ ਸੀ, ਪ੍ਰਤਾਪ ਬਾਜਵਾ ਜੀ ਨੇ ਉੱਥੇ ਕਿਹਾ ਵੀ ਸਾਨੂੰ ਜਿਹੜੀ ਚਾਲੀ ਹਜ਼ਾਰ ਨੌਕਰੀ ਆ ਉਹਦੀ ਲਿਸਟ ਜਿਹੜੀ ਆ ਉਹ ਦਿਓ, ਤੇ ਉਸ ਤੋਂ ਬਾਅਦ ਤਾਂ ਮੁੱਖ ਮੰਤਰੀ ਸਾਹਿਬ ਨੇ ਢਾਈ ਹਜ਼ਾਰ ਨੂੰ ਹੋਰ ਦੇ ਦਿੱਤੀ, ਤਕਰੀਬਨ ਬਿਆਲੀ ਹਜ਼ਾਰ ਤੋਂ ਉੱਪਰ ਹੋ ਗਈ। ਮੈਂ ਕੱਲ੍ਹ ਚੀਮਾ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਜੀ ਆਪਾਂ ਆਪਣੀ ਵੀ ਜਨਤਕ ਜ਼ਰੂਰ ਕਰੋ, ਪਰ ਉਹਦੇ ਨਾਲ ਨਾਲ ਪਿਛਲੀਆਂ ਚਾਰ ਸਰਕਾਰਾਂ ਦੀਆਂ ਵੀ ਪਹਿਲੇ ਦੋ ਸਾਲ 'ਚ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਆਪਾਂ ਉਹ ਵੀ ਜਨਤਕ ਕਰੀਏ, ਕਿਉਂਕਿ ਹਰ ਕੰਮ ਆਮ ਤੌਰ ਤੇ ਪੰਜਾਬ 'ਚ ਸਰਕਾਰਾਂ ਜਾਣ ਲੱਗੀਆਂ ਕਰਦੀਆਂ ਸੀ। ਜਦੋਂ ਪਤਾ ਹੁੰਦਾ ਨਾ ਵੀ ਚਾਰ ਮਹੀਨੇ ਲੈ ਕੇ ਕੋਡ ਲੱਗਣ 'ਚ, ਛੇ ਮਹੀਨੇ ਰਹੇ ਕੋਡ ਲੱਗਣ 'ਚ, ਉਦੋਂ ਕੰਮ ਜਿਹੜੇ ਯਾਦ ਆਉਂਦੇ ਆ। ਆ ਕਿੰਨੇ ਮੁਲਾਜ਼ਮ ਖੜੇ ਆ, ਮੈਂ ਹਰ ਸਟੇਜ ਤੋਂ ਕਹਿਣਾ ਸਰਕਾਰੀ, ਇਹਨਾਂ ਦੀ ਬਹੁਤਿਆਂ ਦੀ ਭਰਤੀ ਗਿਆਰਾਂ ਦੀ ਹੈ, ਕਿਉਂਕਿ ਬਾਰਾਂ 'ਚ ਵੋਟਾਂ ਸੀ, ਸੋਲਾਂ ਦੀ ਭਰਤੀ ਆ, ਸਤਾਰਾਂ 'ਚ ਵੋਟਾਂ ਸੀ, ਇੱਕੀ ਦੀ ਭਰਤੀ ਹੈ ਕਿਉਂਕਿ ਬਾਈ 'ਚ ਵੋਟਾਂ ਸੀ। ਅਸੀਂ ਪਹਿਲੇ ਸਾਲ ਦੇ ਵਿੱਚ ਸਰਕਾਰੀ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ, ਉਵੇਂ ਹੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਵਾਲਾ ਵੀ, ਕੱਚੇ ਟੀਚਰ ਅੱਜ ਕਿੰਨੇ ਨੇ ਜਿਹੜੇ ਪੱਕੇ ਹੋ ਕੇ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਆ, ਨਹੀਂ ਇਹ ਕਦੋਂ ਬਿੱਲ ਲੈ ਕੇ ਆਏ? ਅਕਾਲੀ ਜਾਂਦੇ ਹੋਏ ਕੋਡ ਲੱਗਣ ਤੋਂ ਦੋ ਦਿਨ ਪਹਿਲਾਂ ਸੋਲਾਂ 'ਚ ਲੈ ਕੇ ਆਏ, ਆਈਂ ਕਾਂਗਰਸੀ ਦੋ ਹਜ਼ਾਰ ਇੱਕੀ 'ਚ ਲੈ ਕੇ ਆਏ, ਉਹਦੇ ਬੈਨਰ ਵੀ ਲਵਾਤੇ ਵੀ ਪੱਕੇ ਕਰਤੇ, ਕਿਉਂਕਿ ਪਤਾ ਹੀ ਹੁੰਦਾ ਵੀ ਉਹ ਕੋਡ ਦੇ ਵਿੱਚੋਂ ਸਟੇ ਹੋ ਜਾਣਾ ਸੀ। ਅੱਜ ਛੇ ਸੌ ਯੂਨਿਟ ਜਿਹੜੀ ਹੈ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਨੂੰ ਮਿਲ ਰਹੀ ਹੈ। ਉਹ ਇਹ ਕੋਈ ਪੱਖਪਾਤ ਨਹੀਂ ਵੀ ਭਾਈ ਉਹ ਅਕਾਲੀਆਂ ਨੂੰ ਨਹੀਂ ਮਿਲਦੀ ਜਾਂ ਕਾਂਗਰਸੀਆਂ ਨੂੰ ਮਿਲਦੀ, ਇਕੱਲੇ ਝਾੜੂਆਂ ਨੂੰ, ਤੇ ਸਾਰਿਆਂ ਦੇ। ਈਵਨ ਮੈਂ ਕਹਿਣਾ ਬਹੁਤੇ ਐਮ ਐਲ ਏ, ਹਾਲਾਂਕਿ ਇਹਨਾਂ ਦੇ ਜਿਹੜੇ ਕਾਂਗਰਸੀ ਅਕਾਲੀ ਨੇ, ਜਿਹੜੇ ਸਾਬਕਾ ਮੰਤਰੀ ਨੇ, ਬਹੁਤ ਵੱਡੇ ਘਰਾਣਿਆਂ ਨਾਲ ਸੰਬੰਧ ਰੱਖਦੇ ਆ, ਬਹੁਤ ਪੈਸਾ ਉਹਨਾਂ ਕੋਲੇ, ਪਰ ਮੈਂ ਸ਼ਰਤ ਲੈ ਕਹਿਣਾ ਸਰਦੀਆਂ ਵਾਲੇ ਦੋ ਚਾਰ ਬਿੱਲ ਉਹਨਾਂ ਦੇ ਵੀ ਜ਼ੀਰੋ ਆਏ ਹੋਣ। ਪਰਮਾਤਮਾ ਦਾ ਓਟ ਆਸਰਾ ਲੈ ਕੇ ਕਿ ਅਸੀਂ ਇਹ ਸੀਟ ਜਿਹੜੀ ਜਿੱਤ ਕੇ ਜਿਹੜੀ ਪਾਰਟੀ ਦੀ ਝੋਲੀ ਜਿਹੜੀ ਹੈ ਉਹ ਪਾ ਸਕੀਏ। ਸੋ ਮੇਰਾ ਹੌਸਲਾ ਵਧਾਉਣ ਲਈ ਮੈਂ ਜਿੰਨੇ ਸਾਡੇ ਵਰਕਰ ਸਾਹਿਬਾਨ ਆਏ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਤੁਹਾਡੀ ਪਾਰਟੀ ਆਈ ਸੀ ਤਾਂ ਵੱਡੀਆਂ ਜਿਹੜੀਆਂ ਗਰੰਟੀਆਂ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸੀ, ਤਾਂ ਲੋਕ ਸਭਾ ਦੇ ਵਿੱਚ ਵੀ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਐਲਾਨ ਨੇਗੇ ਸੰਗਰੂਰ ਦੇ ਲੋਕਾਂ ਦੇ ਲਈ ਹੋ ਸਕਦੇ ਨੇ?
ਮੀਤ ਹੇਅਰ ਜੀ, ਇੱਕ ਪਾਸੇ ਦਾ ਤੁਸੀਂ ਯੂਥ
ਦੇਖੋ ਜੀ, ਅਸੀਂ ਕੰਮ ਕਰਨ 'ਚ ਜਿਹੜਾ ਵਿਸ਼ਵਾਸ ਹੈ ਸਾਡੀ ਪਾਰਟੀ ਜਿਹੜੀ ਆ ਉਹ ਰੱਖਦੀ ਹੈ। ਦੋ ਸਾਲ ਸਾਨੂੰ ਸੱਤਾ 'ਚ ਆਇਆਂ ਨੂੰ ਹੋ ਗਏ ਆ, ਤੇ ਦੋ ਸਾਲ ਦਾ ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਸਾਰਾ ਕੁਝ ਕਰਤਾ, ਪਰ ਤੁਸੀਂ ਦੋ ਸਾਲ ਦਾ ਐਨਾਲਿਸਿਸ, ਦੋ ਸਾਲ ਦਾ ਕੰਪੈਰੀਜ਼ਨ ਸਾਡੀ ਸਰਕਾਰ ਦਾ ਤੇ ਜਿਹੜੀ ਇਸ ਤੋਂ ਪਹਿਲਾਂ ਕਾਂਗਰਸ ਦੀ ਰਹੀ ਸਤਾਰਾਂ ਤੋਂ ਲੈ ਕੇ ਉੱਨੀ ਤੱਕ ਉਹਨਾਂ ਦਾ, ਤੇ ਉਦੋਂ ਪਹਿਲਾਂ ਅਕਾਲੀ ਦਲ ਦੋ ਦਫਾ ਰਿਹਾ, ਉਹਨਾਂ ਸਾਰਿਆਂ ਦਾ ਦੋ ਸਾਲ ਦਾ ਕੰਪੈਰੀਜ਼ਨ ਜੇ ਕਰਨਾ ਹੋਵੇ ਤਾਂ ਕੋਈ ਵੀ ਪਾਰਟੀ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਨਹੀਂ ਟਿਕਦੀ। ਹਾਂ ਠੀਕ ਹੈ, ਵਿਰੋਧੀਆਂ ਨੇ ਭੰਡਣਾ, ਉਹਨਾਂ ਨੇ ਭੰਡਣਾ ਹੀ ਹੈ, ਕਿਉਂਕਿ ਉਹਨਾਂ ਨੇ ਵੀ ਲੋਕਾਂ ਦੇ ਵਿੱਚ ਜਾਣਾ, ਹੁਣ ਸਾਡੀ ਤਾਰੀਫ ਕਰਕੇ ਤਾਂ ਜਾ ਨਹੀਂ ਸਕਦੇ। ਮੈਂ ਵਿਧਾਨ ਸਭਾ 'ਚ ਵੀ ਗੱਲ ਕਹੀ ਸੀ, ਪ੍ਰਤਾਪ ਬਾਜਵਾ ਜੀ ਨੇ ਉੱਥੇ ਕਿਹਾ ਵੀ ਸਾਨੂੰ ਜਿਹੜੀ ਚਾਲੀ ਹਜ਼ਾਰ ਨੌਕਰੀ ਆ ਉਹਦੀ ਲਿਸਟ ਜਿਹੜੀ ਹੈ ਉਹ ਦਿਓ, ਤੇ ਉਸ ਤੋਂ ਬਾਅਦ ਤਾਂ ਮੁੱਖ ਮੰਤਰੀ ਸਾਹਿਬ ਨੇ ਢਾਈ ਹਜ਼ਾਰ ਨੂੰ ਹੋਰ ਦੇ ਦਿੱਤੀ, ਤਕਰੀਬਨ ਬਿਆਲੀ ਹਜ਼ਾਰ ਤੋਂ ਉੱਪਰ ਹੋ ਗਈ। ਮੈਂ ਕੱਲ੍ਹ ਚੀਮਾ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਜੀ ਆਪਾਂ ਆਪਣੀ ਵੀ ਜਨਤਕ ਜ਼ਰੂਰ ਕਰੋ, ਪਰ ਉਹਦੇ ਨਾਲ ਨਾਲ ਪਿਛਲੀਆਂ ਚਾਰ ਸਰਕਾਰਾਂ ਦੀਆਂ ਵੀ ਪਹਿਲੇ ਦੋ ਸਾਲ 'ਚ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ, ਆਪਾਂ ਉਹ ਵੀ ਜਨਤਕ ਕਰੀਏ, ਕਿਉਂਕਿ ਹਰ ਕੰਮ ਆਮ ਤੌਰ ਤੇ ਪੰਜਾਬ 'ਚ ਸਰਕਾਰਾਂ ਜਾਣ ਲੱਗੀਆਂ ਕਰਦੀਆਂ ਸੀ। ਜਦੋਂ ਪਤਾ ਹੁੰਦਾ ਨਾ ਵੀ ਚਾਰ ਮਹੀਨੇ ਲੈ ਕੇ ਕੋਡ ਲੱਗਣ 'ਚ, ਛੇ ਮਹੀਨੇ ਰਹੇ ਕੋਡ ਲੱਗਣ 'ਚ, ਉਦੋਂ ਕੰਮ ਜਿਹੜੇ ਯਾਦ ਆਉਂਦੇ ਆ। ਆ ਕਿੰਨੇ ਮੁਲਾਜ਼ਮ ਖੜੇ ਆ, ਮੈਂ ਹਰ ਸਟੇਜ ਤੋਂ ਕਹਿਣਾ ਸਰਕਾਰੀ, ਇਹਨਾਂ ਦੀ ਬਹੁਤਿਆਂ ਦੀ ਭਰਤੀ ਗਿਆਰਾਂ ਦੀ ਹੈ, ਕਿਉਂਕਿ ਬਾਰਾਂ 'ਚ ਵੋਟਾਂ ਸੀ, ਸੋਲਾਂ ਦੀ ਭਰਤੀ ਆ, ਸਤਾਰਾਂ 'ਚ ਵੋਟਾਂ ਸੀ, ਇੱਕੀ ਦੀ ਭਰਤੀ ਹੈ ਕਿਉਂਕਿ ਬਾਈ 'ਚ ਵੋਟਾਂ ਸੀ। ਅਸੀਂ ਪਹਿਲੇ ਸਾਲ ਦੇ ਵਿੱਚ ਸਰਕਾਰੀ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ, ਉਵੇਂ ਹੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਵਾਲਾ ਵੀ, ਕੱਚੇ ਟੀਚਰ ਅੱਜ ਕਿੰਨੇ ਨੇ ਜਿਹੜੇ ਪੱਕੇ ਹੋ ਕੇ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਆ। ਨਹੀਂ ਇਹ ਕਦੋਂ ਬਿੱਲ ਲੈ ਕੇ ਆਏ? ਅਕਾਲੀ ਜਾਂਦੇ ਹੋਏ ਕੋਡ ਲੱਗਣ ਤੋਂ ਦੋ ਦਿਨ ਪਹਿਲਾਂ ਸੋਲਾਂ 'ਚ ਲੈ ਕੇ ਆਏ, ਆਈਂ ਕਾਂਗਰਸੀ ਦੋ ਹਜ਼ਾਰ ਇੱਕੀ 'ਚ ਲੈ ਕੇ ਆਏ, ਉਹਦੇ ਬੈਨਰ ਵੀ ਲਵਾਤੇ ਵੀ ਪੱਕੇ ਕਰਤੇ, ਕਿਉਂਕਿ ਪਤਾ ਹੀ ਹੁੰਦਾ ਵੀ ਉਹ ਕੋਡ ਦੇ ਵਿੱਚੋਂ ਸਟੇ ਹੋ ਜਾਣਾ ਸੀ। ਪਰ ਅਸੀਂ ਪੂਰੀ ਉਹਦੇ ਤੇ ਸਟੱਡੀ ਕਰਕੇ ਪੂਰੀ ਕਮੇਟੀ ਬਣਾਈ, ਔਨਸਰ ਬਣਾਈ ਤੇ ਇੱਕ ਇੱਕ ਕਰਕੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨੇ ਸ਼ੁਰੂ ਹੋ ਰਹੇ ਆ। ਤੇ ਸਭ ਤੋਂ ਵੱਡਾ, ਹੋਰ ਕੋਈ ਸਰਕਾਰ ਹੋਵੇ, ਬਿਜਲੀ ਵਾਲਾ ਸੀ ਜਿਹੜਾ, ਈਵਨ ਮੈਂ ਕਹਿਣਾ ਵੀ ਮੀਡੀਆ ਦੇ ਲੋਕਾਂ ਨੂੰ ਵੀ ਲੱਗਦਾ ਸੀ ਵੀ ਇਹ ਯਾਰ ਸਰਕਾਰ ਨੇ ਕਰਤਾ ਦਿੱਤਾ, ਪੈਸਾ ਬਹੁਤ ਜ਼ਿਆਦਾ ਲੱਗਣਾ, ਵੀ ਇਹ ਵੋਟਾਂ ਦੇ ਨੇੜੇ ਜਾ ਕੇ ਪੂਰਾ ਕਰਨਗੇ। ਅੱਜ ਛੇ ਸੌ ਯੂਨਿਟ ਜਿਹੜੀ ਹੈ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਨੂੰ ਮਿਲ ਰਹੀ ਹੈ। ਉਹ ਇਹ ਕੋਈ ਪੱਖਪਾਤ ਨਹੀਂ ਵੀ ਭਾਈ ਉਹ ਅਕਾਲੀਆਂ ਨੂੰ ਨਹੀਂ ਮਿਲਦੀ ਜਾਂ ਕਾਂਗਰਸੀਆਂ ਨੂੰ ਮਿਲਦੀ, ਇਕੱਲੇ ਝਾੜੂਆਂ ਨੂੰ, ਤੇ ਸਾਰਿਆਂ ਦੇ। ਈਵਨ ਮੈਂ ਕਹਿਣਾ ਬਹੁਤੇ ਐਮ ਐਲ ਏ, ਹਾਲਾਂਕਿ ਇਹਨਾਂ ਦੇ ਜਿਹੜੇ ਕਾਂਗਰਸੀ ਅਕਾਲੀ ਨੇ, ਜਿਹੜੇ ਸਾਬਕਾ ਮੰਤਰੀ ਨੇ, ਬਹੁਤ ਵੱਡੇ ਘਰਾਣਿਆਂ ਨਾਲ ਸੰਬੰਧ ਰੱਖਦੇ ਆ, ਬਹੁਤ ਪੈਸਾ ਉਹਨਾਂ ਕੋਲੇ, ਪਰ ਮੈਂ ਸ਼ਰਤ ਲੈ ਕਹਿਣਾ ਸਰਦੀਆਂ ਵਾਲੇ ਦੋ ਚਾਰ ਬਿੱਲ ਉਹਨਾਂ ਦੇ ਵੀ ਜ਼ੀਰੋ ਆਏ ਹੋਣਗੇ।
ਅਸੀਂ ਕੰਮਾਂ ਦੇ ਆਧਾਰ ਤੇ ਸਰਕਾਰ ਦੇ ਜਿਹੜੇ ਦੋ ਸਾਲ ਦੇ ਵਿੱਚ ਕੀਤੇ ਹੋਏ ਵਾਅਦੇ ਨੇ, ਚਾਹੇ ਅਸੀਂ ਰੋਜ਼ਗਾਰ ਦੀ ਗੱਲ ਕਰ ਲਈਏ, ਚਾਲੀ ਹਜ਼ਾਰ ਪਲੱਸ ਨੌਕਰੀਆਂ ਦਿੱਤੀਆਂ ਨੇ, ਪਚਵੰਜਾ ਨੌਕਰੀਆਂ ਹਰ ਰੋਜ਼ ਦੀਆਂ, ਤਾਂ ਮੈਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਹਰ ਰੋਜ਼ ਪੰਜਾਬ ਸਰਕਾਰ ਪਚਵੰਜਾ ਘਰਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਦੀ ਕਰ ਰਹੀ ਹੈ। ਚਾਹੇ ਅਸੀਂ ਐਜੂਕੇਸ਼ਨ ਦੀ ਗੱਲ ਕਰ ਲਈਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ, ਚਾਹੇ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਕਰ ਲਈਏ, ਅੱਠ ਸੌ ਉਨੱਤੀ ਮੁਹੱਲਾ ਕਲੀਨਿਕਸ ਨੇ, ਸਾਰੇ ਪੰਜਾਬ ਦੇ ਜਿਹੜੇ ਸਿਵਲ ਹਸਪਤਾਲ ਨੇ ਉਹ ਅਪਗ੍ਰੇਡ ਹੋ ਰਹੇ ਨੇ। ਚਾਹੇ ਅਸੀਂ ਭ੍ਰਿਸ਼ਟਾਚਾਰ ਦੀ ਗੱਲ ਕਰ ਲਈਏ, ਉਹਦੇ ਵਿੱਚ ਚਾਹੇ ਸਾਡੇ ਆਪਣੇ ਸੀ ਬਿਊਰੋਕ੍ਰੇਸੀ ਨਾਲ ਸੰਬੰਧਿਤ ਸੀ, ਹਰ ਇੱਕ ਦੇ ਉੱਤੇ ਜਿਹੜੀ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਨਸ਼ਿਆਂ ਦੇ ਉੱਤੇ ਵੱਡੀ ਜਿਹੜੀ ਕਾਰਵਾਈ ਚੱਲ ਰਹੀ ਹੈ, ਰਿਕਵਰੀਜ਼ ਹੋ ਰਹੀਆਂ ਨੇ, ਐਫ ਆਈ ਆਰਜ਼ ਲਾਂਚ ਹੋ ਰਹੀਆਂ ਨੇ। ਚਾਹੇ ਰਾਸ਼ਨ ਦੀ ਗੱਲ ਕਰ ਲਈਏ, ਅਸੀਂ ਘਰੋਂ ਜਿਹੜਾ ਘਰ ਘਰ ਰਾਸ਼ਨ ਜਿਹੜਾ ਦੇ ਰਹੇ ਹਾਂ। ਸੋ ਹਰ ਇੱਕ ਉਹ ਜਿਹੜਾ ਵਾਅਦਾ ਅਸੀਂ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਲੋਕਾਂ ਨਾਲ ਕੀਤਾ ਸੀਗਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹ ਪਹਿਲੇ ਦੋ ਸਾਲਾਂ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਨੱਬੇ ਪਰਸੈਂਟ ਵਾਅਦੇ ਪੂਰੇ ਕੀਤੇ ਨੇ। ਸੋ ਉਹੀ ਕੰਮ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਜਿਹਦੇ ਆਧਾਰ ਤੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਲੋਕ ਨੇ ਸਾਡਾ ਮਾਣ ਰੱਖਣਗੇ ਔਰ ਵੱਡਾ ਫਤਵਾ ਦੇ ਕੇ ਪਾਰਲੀਮੈਂਟ ਭੇਜਣਗੇ।
ਸੰਗਰੂਰ ਸੰਗਰੂਰ ਆਪ ਪਾਰਟੀ ਦੀ ਅਸੀਂ ਕਹਿ ਦਈਏ ਰਾਜਧਾਨੀ ਵੀ ਮੰਨੀ ਜਾਂਦੀ ਹੈ, ਤਾਂ ਲੱਗਦਾ ਵੀ ਜਿ- ਜਿਸ ਤਰੀਕੇ ਬਾਨਵੇਂ ਸੀਟਾਂ ਦੀ ਜਿੱਤ ਹੋਈ ਸੀ, ਤਾਂ ਹੁਣ ਸੰਗਰੂਰ ਸੀਟ ਵੀ ਸਭ ਤੋਂ ਵੱਧ ਚੋਣਾਂ ਦੇ ਨਾਲ ਜਿੱਤਣ।
ਬਿਲਕੁਲ, ਮੈਂ ਇਹ ਗੱਲ ਪੂਰੇ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿਉਂਕਿ ਅਸੀਂ ਕੰਮ ਕੀਤੇ ਆ। ਸੋ ਸਾਡੇ ਕੰਮ ਨੇ, ਅਸੀਂ ਉਹਨਾਂ ਨੂੰ ਲੋਕਾਂ 'ਚ ਜਾਵਾਂਗੇ ਔਰ ਉਹਨਾਂ ਕੰਮਾਂ ਦੇ ਆਧਾਰ ਤੇ ਮੈਂ ਇੰਨਾ ਕਹਿ ਸਕਦੀ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਮਾਰਜਨ ਦੇ ਨਾਲ ਲੋਕ ਸਭਾ ਹਲਕਾ ਸੰਗਰੂਰ ਸੀਟ ਕੇ ਜਿਹੜੀ ਜਿਹੜੀ ਜਿੱਤ ਕੇ ਜਿਹੜੀ ਉੱਥੇ ਪਾਰਟੀ ਦੀ ਝੋਲੀ 'ਚ ਪਾਈ।